ਫਗਵਾੜਾ ਤੋਂ ਆਈ ਮੰਦਭਾਗੀ ਖਬਰ, ਹੜ੍ਹ ਨੇ ਲਈ ਦੋ ਸਕੇ ਭੈਣ ਭਰਾ ਦੀ ਜਾਨ।
ਉੱਥੇ ਸਾਈਕਲ ਦਾ ਬੈਲੈਂਸ ਵਿਗੜ ਗਿਆ, ਉੱਥੇ ਡਿੱਗ ਪਏ। ਉਹ ਥੱਲੇ ਸੱਜੇ ਹੱਥ ਉਹ ਖੇਤ ਨੀਵੇਂ ਆ, ਉੱਥੇ ਪਾਣੀ ਇੱਥੇ ਆ ਕੇ ਡੁੱਬ ਗਏ।
ਹੜ੍ਹ ਦਾ ਪਾਣੀ ਕਾਲ ਬਣ ਕੇ ਬੋਹੜਿਆ ਇਸ ਪਰਿਵਾਰ ਲਈ।
ਪੰਜਾਬ ਵਿੱਚ ਵੀ ਪਿੱਛੇ ਕਈ ਦਿਨਾਂ ਤੋਂ ਜਿਹੜਾ ਹੈਗਾ ਭਾਰੀ ਵਰਖਾ ਕਾਰਨ ਜਿਹੜਾ ਕਾਫੀ ਦਰਿਆਵਾਂ ਦੇ ਵਿੱਚ ਜਿੱਥੇ ਹੜ੍ਹ ਵੀ ਆਇਆ, ਉਹਦੇ ਨਾਲ ਹੀ ਕਾਫੀ ਮੌਤਾਂ ਹੋਈਆਂ ਹੈਗੀਆਂ।
ਘਰ ਤੋਂ ਦਵਾਈ ਲੈਣ ਗਏ ਸੀ ਦੋਵੇਂ ਭੈਣ ਭਰਾ।
ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ, ਇਹ ਪਬਲਿਕ ਦੀ ਸਾਰੇ ਪਿੰਡਾਂ ਦਾ ਉੱਥੇ ਸਾਰਿਆਂ ਦਾ ਇਕੱਠੇ ਹੋਏ ਸੀ। ਔਰ ਆਮ ਆਦਮੀ ਪਾਰਟੀ ਨੇ ਅਜੇ ਤੱਕ ਜਾਨੀ ਮਾਲੀ ਕਿਸੇ ਦਾ ਨੁਕਸਾਨ ਤਾਂ ਬਹੁਤ ਦੂਰ ਦੀ ਗੱਲ, ਕਿਸੇ ਦੇ ਬਚਾਅ ਲਈ ਕੁਝ ਵੀ ਨਹੀਂ ਕੀਤਾ। ਉਹਨਾਂ ਪੁਲਾਂ ਦੇ ਦੁਆਲੇ ਕੋਈ ਇਹੋ ਜਿਹਾ ਨਹੀਂ ਵੀ ਕੋਈ ਫੈਂਸ ਲਾਈ ਹੋਵੇ, ਕੋਈ ਇੱਦਾਂ ਦਾ ਕੋਈ ਮਤਲਬ ਨਹੀਂ, ਕੋਈ ਰੋਡ ਨਹੀਂ ਬਣਾਇਆ।
ਪਰਿਵਾਰ ਨੂੰ ਕੀ ਪਤਾ ਸੀ ਕਿ ਸਦਾ ਲਈ ਹੀ ਚਲੇ ਜਾਣਗੇ ਉਹਨਾਂ ਦੇ ਬੱਚੇ।
ਹੜ੍ਹ ਚੱਲਦੇ ਪਏ ਹੀ ਆ, ਹਾਂਜੀ, ਉਹਦੇ ਕਰਕੇ ਇਹ ਕੰਮ ਹੋਇਆ।
ਅੱਛਾ, ਚੱਲਦੇ ਪਏ, ਉਹਦੇ ਕਰਕੇ।
ਮਾਪੇ ਕਰ ਰਹੇ ਉਡੀਕ, ਪਰ ਦੋਨੋਂ ਬੱਚੇ ਨਹੀਂ ਆਏ ਵਾਪਸ।
ਬੜੀ ਮੰਦਭਾਗੀ ਘਟਨਾ ਹੈਗੀ ਕਿ ਬੇਈ ਵਿੱਚ ਜਦੋਂ ਦੁੱਗਾ ਤੇ ਜਗਪਾਲਪੁਰ ਪਿੰਡ ਦੇ ਵਿਚਕਾਰ ਬੇਈ ਲੰਘਦੀ ਹੈਗੀ ਹੈ, ਉੱਥੇ ਉੱਚਾ ਪਿੰਡ ਦੇ ਦੋ ਬੱਚੇ ਸੀਗੇ ਜਿਹੜੇ ਕਿ ਭੈਣ ਭਰਾ ਸੀਗੇ, ਤਾਂ ਉਹ ਉਹਨਾਂ ਦੀ ਜਿਹੜੀ ਬੇਈ ਵਿੱਚ ਰੁੜ੍ਹਨ ਕਰਕੇ ਉਹਨਾਂ ਦੀ ਮੌਤ ਹੋ ਗਈ ਹੈਗੀ ਹੈ।
ਮੌਕੇ ਤੇ ਪਹੁੰਚੇ ਹਲਕੇ ਦੇ ਵਿਧਾਇਕ।
ਇਨਫੋਰਮੇਸ਼ਨ ਆਈ ਕਿ ਰਾਣੀ ਉੱਚਾ ਤੋਂ ਰਾਣੀਪੁਰ ਨੂੰ ਡਰੇਨ ਦੇ ਉੱਤੇ ਦੋ ਭੈਣ ਭਰਾ, ਇੱਕ ਭੈਣ ਇੱਕ ਭਰਾ, ਯਾਨੀ ਕਿ ਹੜ੍ਹ ਦੇ ਵਿੱਚ ਡੁੱਬ ਗਏ ਆ।
ਲਾਸ਼ ਨੂੰ ਰਖਵਾਇਆ ਸਿਵਲ ਹਸਪਤਾਲ ਦੇ ਮੋਰਚਰੀ ਘਰ 'ਚ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਜ਼ਿਲ੍ਹਾ KAPURTHALA ਦੇ ਫਗਵਾੜਾ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕੋ ਪਰਿਵਾਰ ਦੇ ਦੋ ਬੱਚੇ ਹੜ੍ਹ ਦੇ ਪਾਣੀ ਵਿੱਚ ਰੁੜ ਗਏ। ਫਗਵਾੜਾ ਦੇ ਪਿੰਡ ਦੁੱਗਾ ਦੇ ਨਜ਼ਦੀਕ ਚਿੱਟੀ ਵੇਹੀ ਵਿੱਚ ਪਾਣੀ ਦਾ ਪੱਧਰ ਵਧਣ ਨਾਲ ਇਲਾਕੇ ਵਿੱਚ ਹੜ੍ਹ ਆਇਆ ਹੋਇਆ ਹੈ। ਇਸ ਹੜ੍ਹ ਨਾਲ ਜਮ੍ਹਾਂ ਖੇਤਾਂ ਦੇ ਪਾਣੀ ਵਿੱਚ ਡੁੱਬ ਕੇ ਸਕੇ ਭੈਣ ਭਰਾ ਦੀ ਮੌਤ ਹੋ ਗਈ, ਜਿਨ੍ਹਾਂ ਦੀ ਪਹਿਚਾਣ ਸੰਜੀਵ ਕੁਮਾਰ ਤੇ ਪ੍ਰੀਤੀ ਨਿਵਾਸੀ ਉੱਚਾ ਪਿੰਡ ਵਜੋਂ ਹੋਈ ਹੈ। ਮ੍ਰਿਤਕਾਂ ਦੇ ਪਿਤਾ ਬਲਰਾਮ ਕੁਮਾਰ ਨੇ ਦੱਸਿਆ ਕਿ ਸੰਜੀਵ ਕੁਮਾਰ ਤੇ ਪ੍ਰੀਤੀ ਦਵਾਈ ਲੈਣ ਲਈ ਘਰ ਤੋਂ ਕਰੀਬ ਬਾਰਾਂ ਵਜੇ ਪਿੰਡ ਰਾਣੀਪੁਰ ਗਏ ਸੀ। ਜਦੋਂ ਉਹ ਪਿੰਡ ਦੁੱਗਾ ਦੇ ਕੋਲ ਗਏ, ਉਹਨਾਂ ਦੀ ਸਾਈਕਲ ਦਾ ਬੈਲੈਂਸ ਵਿਗੜ ਗਿਆ ਤੇ ਦੋਵੇਂ ਖੇਤਾਂ ਦੇ ਪਾਣੀ ਵਿੱਚ ਡੁੱਬ ਗਏ। ਆਸ-ਪਾਸ ਦੇ ਲੋਕ ਮੌਕੇ ਤੇ ਇਕੱਠੇ ਹੋਏ ਤੇ ਇਲਾਕਾ ਨਿਵਾਸੀਆਂ ਨੇ ਉਹਨਾਂ ਨੂੰ ਜਦੋਂ ਬਾਹਰ ਕੱਢਿਆ ਤਾਂ ਦੋਨਾਂ ਦੀ ਮੌਤ ਹੋ ਚੁੱਕੀ ਸੀ। ਸੂਚਨਾ ਮਿਲਦਿਆਂ ਹੀ ਮੌਕੇ ਤੇ ਫਗਵਾੜਾ ਤੋਂ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੀ ਪਹੁੰਚੇ। ਉਹਨਾਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਤੇ ਇਸ ਘਟਨਾ ਨੂੰ ਮੰਦਭਾਗਾ ਆਖਿਆ।
ਆਸ-ਪਾਸ ਦੇ ਲੋਕਾਂ ਵੱਲੋਂ ਦੋਵਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਦੇ ਮੋਰਚਰੀ ਘਰ ਵਿੱਚ ਰਖਾਇਆ ਗਿਆ। ਮੌਕੇ ਤੇ ਪੁੱਜੀ ਥਾਣਾ ਰਾਵਲਪਿੰਡੀ ਦੀ police ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦੇ ਹੋਏ ਏਐਸਆਈ ਸੁਖਦੇਵ ਸਿੰਘ ਨੇ ਦੱਸਿਆ ਕਿ ਧਾਰਾ ਇੱਕ ਸੌ ਚੁਹੱਤਰ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ।
ਰੰਜੀ ਲਾਲ।
ਸ- ਜਿਹੜੀ ਘਟਨਾ ਵਾਪਰੀ ਹੈ ਜੀ ਤੁਹਾਡੇ ਨਾਲ?
ਇਹ ਘਰੋਂ ਰਾਣੀਪੁਰ ਨੂੰ ਦਵਾਈ ਲੈਣ ਗਏ ਆ।
ਅੱਛਾ ਜੀ।
ਇਹ ਮੈਨੂੰ ਪਤਾ ਨਹੀਂ ਕਿਹੜੇ ਵੇਲੇ ਗਏ ਆ, ਜਿੱਦਾਂ ਸੁਣਨ ਦੇ ਮੁਤਾਬਕ ਉਹਦਾ ਕਹਿੰਦੇ ਤਕਰੀਬਨ ਬਾਰਾਂ ਕੁ ਵਜੇ ਗਏ ਆ ਲਗਭਗ, ਅਤੇ ਉੱਥੇ ਚੱਲੇ ਜਾਂਦੇ ਪਏ ਆ, ਰਾਸਤੇ 'ਚ ਬਈ ਪੈਂਦੀ ਆ ਜ- ਦੁੱਗਾ ਦੇ ਤੇ ਰਾਣੀ ਜਗਪਾਲ ਦੇ ਕੋਲ ਉਰੇ, ਉੱਥੇ ਸਾਈਕਲ ਦਾ ਬੈਲੈਂਸ ਵਿਗੜ ਗਿਆ, ਉੱਥੇ ਡਿੱਗ ਪਏ।
ਅੱਛਾ ਅੱਛਾ ਜੀ।
ਉਹ ਖੇ ਥੱਲੇ ਸੱਜੇ ਹੱਥ ਉਹ ਖੇਤ ਨੀਵੇਂ ਆ, ਉੱਥੇ ਪਾਣੀ ਇੱਥੇ ਆ ਕੇ ਡੁੱਬ ਗਏ।
ਇਹ ਪਹਿਲਾਂ ਹੜ੍ਹ ਆਏ ਹੜ੍ਹ ਆਏ ਉਹ ਪਾਣੀ?
ਹੜ੍ਹ ਆਇਆ, ਉਹ ਹੜ੍ਹ ਚੱਲਦੇ ਪਏ ਹੀ ਆ।
ਅੱਛਾ, ਚੱਲਦੇ ਪਏ ਉਹਦੇ ਕਰਕੇ।
ਹਾਂਜੀ, ਉਹਦੇ ਕਰਕੇ ਇਹ ਕੰਮ ਹੋਇਆ।
ਅੱਛਾ ਜੀ, ਕੀ ਨਾਮ ਸੀ ਇਹਨਾਂ ਦੋਨਾਂ ਦਾ ਜੀ?
ਇਹ ਲੜਕੇ ਦਾ ਹੈਗਾ ਸੰਦੀਪ ਕੁਮਾਰ ਦੀਪਾ,
ਅੱਛਾ ਜੀ, ਅੱਛਾ ਜੀ। ਤੇ
ਉਹਦਾ ਸੰਦੀਪ ਕੁਮਾਰ ਆ, ਉਹ ਦੀਪਕ ਪਿਆਰ ਨਾਲ ਕਹਿੰਦੇ ਹੁੰਦੇ ਆ।
ਬੇਟੀ ਦਾ ਜੀ?
ਬੇਟੀ ਦਾ ਨਾਂ ਹੈਗਾ ਪ੍ਰੀਤੀ।
ਅੱਛਾ ਜੀ। ਤੁਸੀਂ ਸਰ, ਤੁਹਾਡੇ ਬੱਚੇ ਦੋਨੇ ਇਹ?
ਹਾਂਜੀ, ਦੋਨੇ ਬੱਚੇ ਆ।
ਕੀ?
ਇਹ ਲੜਕਾ ਵੱਡਾ ਆ,
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਅੱਛਾ ਜੀ।
ਇਹ ਤਕਰੀਬਨ ਇਹਦਾ ਜਨਮ ਹੈਗਾ ਤਕਰੀਬਨ ਅਠੱਤੀ ਸਾਲ ਦੀ ਉਮਰ ਹੈ ਇਹਦੀ, ਸੈਂਤੀ ਅਠੱਤੀ ਸਾਲ ਦੀ ਉਮਰ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਜਿਹੜੀ ਤੁਹਾਡੇ ਨਾਲ ਬੜੀ ਦੁੱਖ ਵਾਲੀ ਘਟਨਾ ਵਾਪਰੀ ਆ, ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਬਹੁਤ ਜ਼ਿਆਦਾ ਹੀ ਹੈ ਸਾਰਾ, ਮੇਰਾ ਮੇਰਾ ਤਾਂ ਘਰ ਹੀ ਬਰਬਾਦ ਹੋ ਗਿਆ ਜੀ,
ਬਿਲਕੁਲ ਵੀ ਹੋ ਗਿਆ। ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਕੀ ਬਰਬਾਦ ਹੋ ਗਿਆ।
ਸਰਕਾਰ ਲਈ ਕੁਝ ਕਹਿਣਾ ਚਾਹੁੰਦੇ ਆ ਵੀ ਕੀ ਸਰਕਾਰ ਨੇ ਤੁਹਾਡੀ ਕੋਈ ਆਇਆ ਮੌਕੇ ਤੇ ਕੋਈ ਤੁਹਾਡੇ ਨਾਲ ਗੱਲ ਕਰਨ ਲਈ?
ਮਾਨ ਸਾਹਿਬ ਇਹ ਮਾਨ ਕਰ ਸਕਦੇ ਆ, ਮੈਨੂੰ ਤਾਂ ਇੱਦਾਂ ਗੱਲ ਆਉਂਦੀ ਕੋਈ ਨਹੀਂ ਨਾ ਪਹਿਲੇ।
ਠੀਕ ਠੀਕ ਹੈ। ਜਿਹੜੇ ਇੱਕ ਮੌਤ ਹੋਈ ਹੈ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਹੋਇਆ?
ਅੱਜ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਕਿ ਪਿਛਲੇ ਕਾਫੀ ਸਮੇਂ ਤੋਂ ਸਾਰੀ ਦੁਨੀਆ ਵਿੱਚ ਬਹੁਤ ਮਾੜਾ ਸਮਾਂ ਚੱਲ ਰਿਹਾ ਔਰ ਪੰਜਾਬ ਵਿੱਚ ਵੀ ਪਿੱਛੇ ਕਈ ਦਿਨਾਂ ਤੋਂ ਜਿਹੜਾ ਹੈਗਾ ਭਾਰੀ ਵਰਖਾ ਕਾਰਨ ਜਿਹੜਾ ਕਾਫੀ ਦਰਿਆਵਾਂ ਦੇ ਵਿੱਚ ਜਿੱਥੇ ਹੜ੍ਹ ਵੀ ਆਇਆ, ਉਹਦੇ ਨਾਲ ਹੀ ਕਾਫੀ ਮੌਤਾਂ ਹੋਈਆਂ ਹੈਗੀਆਂ। ਤਾਂ ਸਾਡੇ ਫਗਵਾੜੇ ਵਿੱਚ ਹਜੇ ਤੱਕ ਇਹ ਸੀਗਾ ਵੀ ਕਿਸੇ ਦੀ ਵੀ ਕੋਈ ਕਿਸੇ ਕਾਰਨ ਕਰ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀਗਾ। ਪਰ ਅੱਜ ਬੜੀ ਮੰਦਭਾਗੀ ਘਟਨਾ ਹੈਗੀ ਕਿ ਬੇਈ ਵਿੱਚ ਜਦੋਂ ਆਪਾਂ ਦੁੱਗਾ ਤੇ ਜਗਪਾਲਪੁਰ ਪਿੰਡ ਦੇ ਵਿਚਕਾਰ ਬੇਈ ਲੰਘਦੀ ਹੈਗੀ ਆ, ਉੱਥੇ ਉੱਚਾ ਪਿੰਡ ਦੇ ਦੋ ਬੱਚੇ ਸੀਗੇ ਜਿਹੜੇ ਕਿ ਭੈਣ ਭਰਾ ਸੀਗੇ, ਤਾਂ ਉਹ ਉਹਨਾਂ ਦੀ ਜਿਹੜੀ ਬੇਈ ਵਿੱਚ ਰੁੜ੍ਹਨ ਕਰਕੇ ਉਹਨਾਂ ਦੀ ਮੌਤ ਹੋ ਗਈ ਹੈਗੀ ਹੈ। ਔਰ ਬੜੀ ਕਿਉਂਕਿ ਉਸ ਤੋਂ ਅੱਧਾ ਘੰਟਾ ਪਹਿਲਾਂ ਹੀ ਮੈਂ ਉੱਥੇ ਸੀਗਾ, ਉਸੇ ਬੇਈ 'ਤੇ ਅਸੀਂ ਸੀਗੇ। ਤੋਂ ਉਦੋਂ ਲੋਕਾਂ ਦੀ ਮੰਗ ਸੀਗੀ ਕਿ ਇਹਨੂੰ ਥੋੜ੍ਹਾ ਪੁਲ ਨੂੰ ਉੱਚਾ ਕੀਤਾ ਜਾਵੇ, ਇੱਥੇ ਪਾਣੀ ਦੀ ਬਹੁਤ ਹੁੰਦੀ ਹੈ। ਉਸ ਤੋਂ ਪਹਿਲਾਂ ਹੀ ਜਿਹੜਾ ਮੈਂ ਐਸ ਡੀ ਓ ਸਾਹਿਬ ਨਾਲ ਗੱਲ ਕੀਤੀ ਸੀ ਤਾਂ ਉਹਨਾਂ ਨੂੰ ਕਿਹਾ ਸੀ ਵੀ ਯਾਰ ਇਹਦਾ ਮੌਕਾ ਦੇਖ ਲਓ, ਮੌਕਾ ਦੇਖ ਕੇ ਇਹਦਾ ਇਹਨੂੰ ਜੋ ਵੀ ਗੌਰਮੈਂਟ ਨੂੰ ਪ੍ਰਪੋਜ਼ਲ ਬਣਾ ਕੇ ਭੇਜੋ ਤਾਂ ਜੋ ਉਹਨੂੰ ਉੱਚਾ ਕੀਤਾ ਜਾ ਸਕੇ। ਔਰ ਬਹੁਤ ਹੀ ਕਿਉਂਕਿ ਬਹੁਤ ਹੀ ਮਾੜੇ ਪਰਿਵਾਰ ਦੇ ਭਾਗ ਹੈਗੇ ਕਿ ਇਸ ਘਟਨਾ ਦੇ ਵਿੱਚ ਉਹਨਾਂ ਦੇ ਦੋ ਬੱਚੇ ਜਿਹੜੇ ਹੈਗੇ ਆ, ਯੰਗ ਬੱਚੇ ਸੀਗੇ, ਉਹ ਚਲੇ ਗਏ ਨੇ।
ਤਾਂ ਮੈਂ ਆਪਣੇ ਵੱਲੋਂ, ਸਮੂਹ ਫਗਵਾੜਾ ਵਾਸੀਆਂ ਵੱਲੋਂ ਜਿੱਥੇ ਦੁੱਖ ਦਾ ਪ੍ਰਗਟਾਵਾ ਕਰਦਾ, ਉੱਥੇ ਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇਹਨਾਂ ਨੂੰ।
ਸਰ, ਨਾਮ ਵਗੈਰਾ ਪਤਾ ਕੁਛ ਇਹਨਾਂ ਦਾ ਜੀ, ਕਿੱਥੇ ਸੀ?
ਸਰ, ਇਹ ਰਹਿਣ ਵਾਲੇ ਰਹਿਣ ਵਾਲੇ ਕਿਹੜੀ ਜਗ੍ਹਾ ਦੇ ਕੋ ਸਾਹਮਣੇ ਆ?
ਇਹ ਪਿੰਡ ਉੱਚਾ ਪਿੰਡ ਹੈ,
ਉੱਚਾ ਪਿੰਡ
ਅੱਛਾ ਜੀ,
ਮੇਰੇ ਖਿਆਲ ਆਦਮਪੁਰ ਚ ਪੈਂਦਾ ਹੈਗਾ।
ਆ- ਆਦਮਪੁਰ ਆਦਮਪੁਰ ਸਾ-
ਇਹ ਕਾਹਤੇ ਸੀ ਇਹ ਜੀ?
ਇਹ ਸਾਈਕਲ ਤੇ ਸੀਗੇ, ਸਾਈਕਲ ਤੇ ਸੀ,
ਸਾਈਕਲ
ਅੱਛਾ ਜੀ,
ਸਾਈਕਲ।
ਸਰ, ਨਾਮ ਵਗੈਰਾ ਹੈ ਕੁਛ ਇਹਨਾਂ ਦੇ ਪਤਾ?
ਨਾਮ ਨਹੀਂ ਪਤਾ।
ਕੋਈ ਨਾਮ ਸੀ ਇਹਨਾਂ ਬਜ਼ੁਰਗ ਦਾ, ਕੀ ਨਾਮ ਸੀ ਇਹਦਾ?
ਕੀ ਨਾਮ ਬੱਚੇ ਦਾ ਜੀ?
ਬੱਚੇ ਨਾਂ ਕੀ ਸੀਗੇ? ਹਾਂਜੀ, ਇੱਕ ਦੀਪਾ ਜੀ, ਹਾਂਜੀ, ਦੂਜਾ? ਹਾਂਜੀ, ਪਿੰਕੀ। ਦੀਪਾ ਤੇ ਪਿੰਕੀ
ਇਹ ਦੋਨੇ ਭੈਣ ਭਰਾ ਸੀ ਜੀ?
ਭੈਣ ਭਰਾ
ਸਕੇ ਭੈਣ ਭਰਾ ਜੀ।
ਕਿੱਧਰ ਜਾ ਰਹੇ ਸੀ, ਸਾਹਮਣੇ ਆਇਆ ਕੁਛ ਵੀ ਕਿੱਧਰ?
ਦਵਾਈ ਲੈਣ।
ਦਵਾਈ ਲੈਣ।
ਸਾਹਿਬ ਆਏ ਫਤਿਹ।
ਕੀ ਨਾਮ ਹੈ ਸਰ ਆਪਣਾ?
ਸਰ, ਮੇਰਾ ਨਾਮ ਅਵਤਾਰ ਸਿੰਘ ਮੰਗੀ, ਪਿੰਡ ਮੇਰਾ ਜਗਪਾਲਪੁਰ।
ਅਵਤਾਰ ਜੀ, ਤੁਸੀਂ ਇੱਕ ਲੈ ਕੇ ਆਏ ਆ, ਦੋ ਮ੍ਰਿਤਕ ਦੇਹ ਲੈ ਕੇ ਆਏ, ਕੀ ਘਟਨਾ ਵਾਪਰੀ ਇਹਨਾਂ ਨਾਲ?
ਹਾਂਜੀ, ਇਹ ਜੀ ਦੋਨੋਂ ਹੀ ਭੈਣ ਭਰਾ ਸੀਗੇ, ਇੱਕ ਦਾ ਨਾਂ ਦੀਪਾ ਆ ਤੇ ਸਿਸਟਰ ਦਾ ਨਾਂ ਪ੍ਰੀਤੀ ਆ। ਇਹ ਦੋਨੋਂ ਹੀ ਸਾਡੇ ਲਾਗਲੇ ਪਿੰਡ ਉੱਚੇ ਦੇ ਵਾਸੀ ਆ। ਇਹਨਾਂ ਦੀ ਸਿਸਟਰ ਬਿਮਾਰ ਸੀ ਤੇ ਬ੍ਰਦਰ ਉਹਦਾ ਉਹਨੂੰ ਦਵਾਈ ਦਿਵਾਉਣ ਨੂੰ ਸਾਡੇ ਨਜ਼ਦੀਕ ਰਾਣੀਪੁਰ ਪਿੰਡ ਦੇ ਵਿੱਚ ਇਹ ਸਹੂਲਤ ਆ ਜ਼ਿਆਦਾ, ਉੱਥੇ ਨੂੰ ਆ ਰਹੇ ਸੀਗੇ। ਜਦੋਂ ਇਹ ਦੁੱਗਾ ਨੂੰ ਕ੍ਰਾਸ ਕੀਤਾ ਤੇ ਉਸ ਵੇਲੇ ਥੋੜ੍ਹਾ ਚਿਰ ਪਹਿਲਾਂ ਪ੍ਰਸ਼ਾਸਨ, ਇੱਥੋਂ ਦੇ ਐਮ ਐਲ ਏ ਸਾਹਿਬ ਔਰ ਐਸ ਡੀ ਐਮ ਸਾਹਿਬ, ਸਾਰਾ ਪ੍ਰਸ਼ਾਸਨ ਉੱਥੇ ਗਿਆ, ਲੋਕਾਂ ਦੀ ਡਿਮਾਂਡ ਨੂੰ ਸੁਣਿਆ ਵੀ ਇਹ ਉੱਚਾ ਹੋਣੇ ਵਾਲਾ ਆ ਪੁਲ। ਔਰ ਉਹਨਾਂ ਦੇ ਆਉਣ ਤੋਂ ਬਾਅਦ ਕੋਈ ਵੀ ਪ੍ਰਾਣੀ ਉੱਥੇ ਨਹੀਂ ਸੀ। ਇਹ ਬੱਚੇ ਜਦੋਂ ਲੰਘਣ ਲੱਗੇ ਜੀ, ਇਹਨਾਂ ਦੀ ਏਜ ਹੈਗੀ ਆ ਕੋਈ ਅਠਾਈ ਤੀਹ ਸਾਲ ਦੇ ਨਜ਼ਦੀਕ ਦੀ, ਤੇ ਇਹ ਜਦੋਂ ਲੰਘਣ ਲੱਗੇ ਕੋਈ ਟੋਏ ਦੇ ਵਿੱਚ ਜਿੱਦਾਂ ਇਹਨਾਂ ਦਾ ਸਾਈਕਲ ਥੋੜ੍ਹਾ ਜਿਹਾ ਅੜਿਆ ਤੇ ਪਾਣੀ ਨੇ ਧੱਕ ਮਾਰੀ। ਜਿੱਧਰਲੇ ਪਾਸੇ ਨੂੰ ਪਾਣੀ ਜਾ ਰਿਹਾ ਉੱਧਰ ਨੂੰ ਵਹਾਅ ਦੇ ਨਾਲ ਤੇਜ਼ ਸੀ ਤੇ ਔਰ ਨੀਵਾਂ ਥਾਂ ਆ, ਉਹ ਨੀਵੇਂ ਥਾਂ 'ਚ ਡਿੱਗਣ ਨਾਲ ਦੂਰ ਖੜ੍ਹੇ ਇੱਕ ਗੁੱਜਰ ਨੇ ਦੇਖਿਆ। ਗੁੱਜਰ ਆਪਣੇ ਪੱਠਿਆਂ ਦਾ ਕੰਮ ਕਰ ਰਿਹਾ ਸੀ। ਉਹਨੇ ਜਦੋਂ ਦੱਸਿਆ ਵੀ ਇਹਨਾਂ ਨੇ ਚੀਕ ਮਾਰੀ ਤੇ ਉਹਨੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਬਚ ਨਹੀਂ ਪਾਏ। ਉਹ ਵਿੱਚੋਂ ਤਰ ਕੇ ਲੈ ਕੇ ਆਇਆ। ਉਹਨੇ ਨਾਲ ਹੀ ਜਦੋਂ ਫੋਨ ਕੀਤਾ, ਇੱਕ ਹੋਰ ਟ੍ਰੈਜਡੀ ਹੋਈ ਸੀਗੀ ਬਵੇਲੀ ਪਿੰਡ ਦੇ ਵਿੱਚ, ਸਾਰੀ ਸੰਗਤ ਉੱਥੇ ਬੈਠੀ ਸੀ, ਮੋਤਬਾਰ ਸਾਰੇ ਸੱਜਣ, ਤੇ ਜਦੋਂ ਉੱਥੇ ਫੋਨ ਗਿਆ ਅਸੀਂ ਤਿੰਨ ਕੁ ਮਿੰਟ ਦੇ ਵਿੱਚ ਵਿੱਚ ਆ ਗਏ ਉਹਦੇ ਕੱਢਦੇ ਕੱਢਦੇ, ਤੇ ਬਿਲਕੁਲ ਨਜ਼ਦੀਕ ਹੀ ਸੀਗੇ ਜੀ, ਤੇ ਦੋਨਾਂ ਦੀ ਉਸ ਟਾਈਮ ਮੌਤ ਹੋ ਚੁੱਕੀ ਸੀ ਜੀ।
ਕੀ ਭਾਈ, ਕੀ ਲੱਗਦਾ ਪ੍ਰਸ਼ਾਸਨ ਦਾ ਕਿੱਦਾਂ ਦਾ ਰੋਲ ਇਹਦੇ ਵਿੱਚ ਰਿਹਾ ਜੀ?
ਦੇਖੋ, ਜੇ ਪ੍ਰਸ਼ਾਸਨ ਦੀ ਗੱਲ ਕਰੀਏ, ਇਸ ਸਰਕਾਰ ਬਾਰੇ ਤਾਂ ਅਸੀਂ ਕੁਛ ਕਹਿਣ ਨੂੰ ਜੋਗੇ ਹੀ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜੋ ਕੁਛ ਇਹ ਕਰ ਰਹੀ ਆ ਸਰਕਾਰ। ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ, ਇਹ ਪਬਲਿਕ ਦੀ ਸਾਰੇ ਪਿੰਡਾਂ ਦਾ ਉੱਥੇ ਸਾਰਿਆਂ ਦਾ ਇਕੱਠੇ ਹੋਏ ਸੀ। ਔਰ ਆਮ ਆਦਮੀ ਪਾਰਟੀ ਨੇ ਅਜੇ ਤੱਕ ਜਾਨੀ ਮਾਲੀ ਕਿਸੇ ਦਾ ਨੁਕਸਾਨ ਤਾਂ ਬਹੁਤ ਦੂਰ ਦੀ ਗੱਲ, ਕਿਸੇ ਦੇ ਬਚਾਅ ਲਈ ਕੁਝ ਵੀ ਨਹੀਂ ਕੀਤਾ। ਉਹਨਾਂ ਪੁਲਾਂ ਦੇ ਦੁਆਲੇ ਕੋਈ ਇਹੋ ਜਿਹਾ ਨਹੀਂ ਵੀ ਕੋਈ ਫੈਂਸ ਲਾਈ ਹੋਵੇ, ਕੋਈ ਇੱਦਾਂ ਦਾ ਕੋਈ ਮਤਲਬ ਨਹੀਂ, ਕੋਈ ਰੋਡ ਨਹੀਂ ਬਣਾਇਆ। ਇਸ ਕਰਕੇ ਥੋੜ੍ਹਾ ਜਿੰਨੇ ਨਕਲੈਸੀ ਹੈ ਤਾਂ ਜ਼ਰੂਰ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ, ਪਰ ਇਹਨਾਂ ਵਿਚਾਰਿਆਂ ਦੀ ਕੋਈ ਜਿੱਦਾਂ ਆਪਾਂ ਕਹਿ ਲਈਏ ਵੀ ਇਹਨਾਂ ਦੀ ਆ ਲੱਗੀ, ਇਹਨਾਂ ਨੇ ਸਵਾਸ ਇੱਦਾਂ ਸੀ, ਇਸ ਤਰ੍ਹਾਂ ਖਤਮ ਹੋਣਾ ਸੀ। ਬਾਪ ਇਹਨਾਂ ਦਾ ਪਰਿਵਾਰ ਸਾਰਾ ਰੋਂਦਾ ਕੁਰਲਾਉਂਦਾ, ਝੱਲ ਨਹੀਂ ਹੁੰਦਾ, ਉਹ ਵੀ ਪਿੱਛੇ ਆ ਰਹੇ ਆ। ਅਸੀਂ ਇਹ ਲਾਸ਼ਾਂ ਲੈ ਕੇ ਆਏ ਆ, ਨਾਲ ਮੇਰੇ ਸਾਡੇ ਪਿੰਡ ਦੇ ਸਾਡਾ ਵੀਰ ਜਸਵੰਤ ਸਿੰਘ ਸਰਪੰਚ, ਬਾਕੀ ਵਿੱਕੀ ਭਾਜੀ ਐਮ ਐਲ ਏ ਸਾਹਿਬ, ਬਾਕੀ ਗੁਰਦਿਆਲ ਭਾਜੀ ਸਾਡੇ ਚੇਅਰਮੈਨ ਸਾਹਿਬ, ਸਾਰੇ ਇਕੱਠੇ ਸੀ ਉੱਥੇ ਜੀ, ਲੈ ਕੇ ਆਏ ਆ। ਹੁਣ ਜੋ ਵੀ ਪ੍ਰਸ਼ਾਸਨ ਦੇ ਅਕੋਰਡਿੰਗ, ਜੋ ਕਾਨੂੰਨ ਦੇ ਅਕੋਰਡਿੰਗ ਹੋ ਸਕਿਆ ਇਸ ਪਰਿਵਾਰ ਦੀ, ਮੇਰੀ ਤਾਂ ਸਾਡੀ ਇਲਾਕੇ ਦੀ ਬੇਨਤੀ ਆ ਪੰਚਾਇਤਾਂ ਦੀ ਸਾਰੀਆਂ ਦੀ ਕਿ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਦੀ ਜਿਸ ਤਰ੍ਹਾਂ ਹੜ੍ਹ 'ਚ ਮਾਰ ਪਈ ਆ, ਬੱਚੇ ਰੁੜੇ ਆ, ਤੇ ਜਿੰਨੀ ਵੀ ਵੱਧ ਤੋਂ ਵੱਧ ਮਦਦ ਇਹਨਾਂ ਵਿਚਾਰਿਆਂ ਦੇ, ਇਹਨਾਂ ਦੇ ਪੇਰੈਂਟਸ ਦੀ। ਬਹੁਤ ਜ਼ਿਆਦਾ ਗਰੀਬ ਪਰਿਵਾਰ ਆ, ਜਿਸ ਘਰ ਦੇ ਇੱਕ ਦਿਨ ਦੇ ਵਿੱਚ ਦੋ ਚਿਰਾਗ ਬੁਝ ਜਾਣ, ਤੁਹਾਨੂੰ ਪਤਾ ਮਾਂ ਪਿਓ ਦਾ ਕੀ ਹਾਲ ਹੁੰਦਾ। ਸਾਰੇ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਚੁੱਕੀ ਹੈ ਜੀ।
ਸਰ, ਇਹ ਮੈਰਿਡ ਸੀ, ਅਨਮੈਰਿਡ ਸੀ?
ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਭਾਜੀ।
ਹੂੰ।
ਹਾਂਜੀ।
ਕਰੋ ਜੀ।
ਹਾਂਜੀ ਸਰ, ਸਰ ਇੱਕ ਜਾਣਕਾਰੀ ਦਿਓ, ਜਿਹੜੀ ਇੱਕ ਭੈਣ ਭਰਾ ਦੀ ਇੱਕ ਹੈਪਨ ਹੋਈ ਆ, ਕੀ ਨਾਮ ਤੇ ਕੀ ਮਾਮਲਾ ਹੁਣ ਤੱਕ ਆਇਆ ਸਾਹਮਣੇ?
ਹਾਂਜੀ, ਮੈਂ ਏਸੀ ਸੁਖਦੇਵ ਸਿੰਘ, ਥਾਣਾ ਰਾਵਲਪਿੰਡੀ, ਅੱਜ ਡਿਊਟੀ ਅਫਸਰ ਲੱਗਾ ਹੋਇਆ ਸੀ। ਮੈਨੂੰ ਇਨਫੋਰਮੇਸ਼ਨ ਆਈ ਕਿ ਰਾਣੀ ਅ, ਉੱਚਾ ਤੋਂ ਰਾਣੀਪੁਰ ਨੂੰ ਡਰੇਨ ਦੇ ਉੱਤੇ ਦੋ ਭੈਣ ਭਰਾ, ਇੱਕ ਭੈਣ ਇੱਕ ਭਰਾ, ਯਾਨੀ ਕਿ ਹੜ੍ਹ ਦੇ ਵਿੱਚ ਡੁੱਬ ਗਏ ਆ ਤੇ ਭਈਏ ਨੇ ਭਈਆਂ ਦੀ ਮਦਦ ਨਾਲ ਉਹਨਾਂ ਨੂੰ ਪਾਣੀ ਚੋਂ ਬਾਹਰ ਕੱਢਿਆ। ਬਾਹਰ ਕੱਢ ਕੇ ਵਾਰਸਾਂ ਨਾਲ ਰਾਬਤਾ ਕਾਇਮ ਕੀਤਾ। ਵਾਰਸਾਂ ਨਾਲ ਰਾਬਤਾ ਕਰਨ ਤੋਂ ਬਾਅਦ ਫਿਲਹਾਲ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਜਿਹੜੀਆਂ ਡੈੱਡ ਬੋਡੀਆਂ ਉਹ ਸਿਵਲ ਹਸਪਤਾਲ ਫਗਵਾੜੇ ਮੋਰਚਰੀ ਵਿੱਚ ਨੇ।
ਤੇ ਇਹਨਾਂ ਦਾ ਨਾਮ ਵਗੈਰਾ ਕਲੀਅਰ ਹੋਇਆ, ਕੀ ਨਾਮ ਹੈ
ਨਾਮ ਹੈਗਾ ਜੀ ਸੰਦੀਪ ਸਿੰਘ ਏਲੀਅਸ ਦੀਪਾ, ਪੁੱਤਰ ਬਲਰਾਮ ਕੁਮਾਰ, ਵਾਸੀ ਪਿੰਡ ਉੱਚਾ, ਥਾਣਾ ਰਾ- ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ, ਜਿਹਦੀ ਉਮਰ ਸੈਂਤੀ ਸਾਲ।
ਤੇ ਕੁੜੀ ਦਾ?
ਦੂਜੀ ਉਸ ਦੀ ਭੈਣ ਪ੍ਰੀਤੀ, ਡਾਟਰ ਆਫ ਬਲਰਾਮ ਕੁਮਾਰ, ਵਾਸੀ ਉੱਚਾ, ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ।
ਇਹ ਸੀਗੇ ਕਾਹਦੇ ਤੇ ਕੁਛ?
ਸ- ਸਾਈਕਲ ਤੇ ਸੀ।
ਸਾਈਕਲ ਤੇ ਸੀਗੇ।
ਇਹ ਕਿੱਧਰ ਨੂੰ ਜਾ ਰਹੇ ਸੀ, ਕੁਛ ਸਾਹਮਣੇ ਆਇਆ?
ਇਹ ਉੱਚੇ ਤੋਂ ਜਗਪਾਲਪੁਰ ਨੂੰ ਦਵਾਈ ਲੈਣ ਜਾ ਰਿਹਾ ਹੈ।
ਅੱਛਾ ਜੀ,
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਾਣੀ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਠੀਕ ਹੈ।